ਭਗਵੰਤ ਮਾਨ ਜੀ, ਆ ਵੇਖੋ ਕਿੱਡਾ ਰੌਲਾ ਪੈ ਰਿਹਾ, ਜਿਹੜਾ ਤੁਸੀਂ ਕੱਲ੍ਹ ਇੱਕ ਪਰਸੋਂ ਜਿਨ੍ਹਾਂ ਨੂੰ ਪਾਰਟੀ ਜੁਆਇਨ ਕਰਾਈ ਆ ਗਿੱਦੜਬਾਹਾ ਤੋਂ, ਉਹ ਲੋਕ ਕਹਿ ਰਹੇ ਆ, ਪੋਸਟਾਂ ਪਾ ਰਹੇ ਆ ਵੀ ਇੱਕ ਇੱਕ ਨੰਬਰ ਦੀਆਂ ਛੇ ਛੇ ਪੰਜ ਪੰਜ ਬੱਸਾਂ ਚਲਾਈ ਫਿਰਦੇ ਆ। ਇਹ ਆ ਰਹੇ, ਇਹ ਆ ਚੈੱਕ ਕਰੋ। ਹੁਣ ਅਕਾਲੀ ਦਲ ਮਾੜਾ ਸੀ, ਜੇ ਸੁਖਬੀਰ ਬਾਦਲ ਮਾੜਾ ਤੇ ਫਿਰ ਚੰਗੇ ਤੁਸੀਂ ਇਹਨਾਂ ਨੂੰ ਵੀ ਨਾ ਕਹੋ। ਤੁਸੀਂ ਤਾਂ ਕਹਿੰਦੇ ਸੀ ਜਿਹੜੇ ਬੰਦਿਆਂ ਨੇ ਆਰਾ ਫਿਰਨਾ ਉਹਨਾਂ ਤੇ, ਜਿਨ੍ਹਾਂ ਬੰਦਿਆਂ ਨੇ ਪੰਜਾਬ ਦਾ ਘਾਣ ਕੀਤਾ ਜਾਂ ਜਿਨ੍ਹਾਂ ਤੇ ਬੇਈਮਾਨੀ, ਜਿਨ੍ਹਾਂ ਨੇ ਬੇਈਮਾਨੀ ਕੀਤੀ ਆ। ਹੁਣ ਤੁਹਾਡੇ ਜਿਹੜੇ ਆਰੇ ਦਾ ਜਿਹੜੇ ਬਲੇਡ ਦੇ ਜਿਹੜੇ ਦੰਦੇ ਮਰ ਗਏ, ਹੁਣ ਕਿਉਂ ਨਹੀਂ ਚੱਲਿਆ? ਜਿਹੜੇ ਬੰਦੇ ਤੁਹਾਡੀ ਪਾਰਟੀ ਦੇ ਵਿੱਚ ਆ ਜਾਂਦੇ ਆ, ਤੁਸੀਂ ਉਹਨਾਂ ਨੂੰ ਚੰਗਾ ਕਹਿੰਦੇ ਆ। ਫਿਰ ਇੱਕ ਗੱਲ ਹੋਰ ਦੱਸੋ ਵੀ ਲੋਕ ਤਾਂ ਬੇਕਾਰ ਹੋ ਗਏ, ਲੋਕ ਬਦ ਦਿਮਾਗੇ ਹੋ ਗਏ, ਲੋਕਾਂ ਦਾ ਦਿਮਾਗ ਕੰਮ ਨਹੀਂ ਕਰਦਾ। ਜਿਹੜੇ ਲੋਕਾਂ ਨੇ ਜਿਨ੍ਹਾਂ ਨੂੰ ਹਰਾ ਕੇ ਤੁਹਾਨੂੰ ਜਿਤਾਇਆ ਤੇ ਉਹਨਾਂ ਨੂੰ ਤੁਸੀਂ ਚੱਕ ਚੱਕ ਆਪਦੇ ਸਿਰ ਤੇ ਬਿਠਾਈ ਜਾਂਦੇ ਆ, ਤੇ ਇਹਦੇ ਨਾਲ ਫਿਰ ਲੋਕ ਤਾਂ ਅਕਾਲੀ ਦਲ ਨੂੰ ਚਲਾ ਲੈਂਦੇ, ਲੋਕ ਫਿਰ ਹੋਰਾਂ ਪਾਰਟੀਆਂ ਨੂੰ ਜਿਤਾ ਲੈਂਦੇ, ਫਿਰ ਤੁਹਾਡੀ ਲੋੜ ਕੀ ਸੀ? ਦੋ ਹਜ਼ਾਰ ਬਾਈ ਦੇ ਵਿੱਚ ਤੁਹਾਡੇ ਤੁਹਾ ਗਿੱਦੜਬਾਹਾ ਤੋਂ ਇਹਨਾਂ ਨੇ ਚੋਣ ਲੜੀ ਆ, ਤੁਹਾਡੇ ਕਿਸੇ ਝਾੜੂ ਵਾਲੇ ਦੇ ਖਿਲਾਫ ਲੜੀ ਆ, ਔਰ ਜਿਹੜੇ ਗਿੱਦੜਬਾਹਾ ਹਲਕੇ ਦੇ ਲੋਕ ਸੀ ਹੁਣ ਉਹ ਬਦ ਦਿਮਾਗੇ ਹੋਣਗੇ, ਜਿਨ੍ਹਾਂ ਨੇ ਅਕਾਲੀ ਦਲ ਨੂੰ ਵੋਟ ਨਹੀਂ ਪਾਈ ਤੇ ਪਾਤੀ ਝਾੜੂ ਨੂੰ, ਤੇ ਜਿਨ੍ਹਾਂ ਨੇ ਝਾੜੂ ਨੂੰ ਵੋਟ ਪਾਈ ਸੀ, ਹੁਣ ਤੁਸੀਂ ਅਕਾਲੀ ਦਲ ਨੂੰ ਵੋਟ ਨਹੀਂ ਪਾਈ। ਕਿਉਂ ਨਹੀਂ ਪਾਈ? ਵੀ ਸਾਨੂੰ ਆ ਡਿੰਪੀ ਢਿੱਲੋਂ ਚੰਗਾ ਨਹੀਂ ਲੱਗਦਾ। ਤੇ ਜਿਹੜਾ ਚੰਗਾ ਨਹੀਂ ਲੱਗਦਾ ਉਹੀ ਬੰਦੇ ਨੂੰ ਤੁਸੀਂ ਇੱਕ ਗੱਲ ਯਾਦ ਰੱਖੋ ਵੀ ਉਹ ਦੂਜੀ ਪਾਰਟੀ 'ਚ ਹੋ ਗਿਆ ਝਾੜੂ ਦੇ ਵਿੱਚ, ਤੇ ਹੁਣ ਝਾੜੂ ਵਾਲੇ ਤੁਸੀਂ ਵੋਟ ਉਸੇ ਨੂੰ ਪਾਉਂਗੇ, ਇਹ ਗੱਲ ਯਾਦ ਰੱਖੋ। ਫਿਰ ਜੇ ਗੱਲ ਇਹ ਕਰੀਏ, ਤੁਸੀਂ ਇਹ ਗੱਲ ਜੇਕਰ ਇਹ ਮੈਂ ਨਹੀਂ ਆਂਦਾ ਵੀ ਇਹ ਮਾੜੇ ਆ, ਪਰ ਤੁਸੀਂ ਤਾਂ ਕਹਿੰਦੇ ਸੀ ਨਾ, ਤੁਸੀਂ ਤਾਂ ਆਂਦੇ ਸੀ ਅਕਾਲੀ ਦਲ ਨੇ ਪੰਜਾਬ ਦਾ ਬੇੜਾ ਗਰਕ ਕਰਤਾ। ਹੁਣ ਇੱਕ ਗੱਲ ਦੱਸੋ ਕਿ ਆ ਰੌਲਾ ਪੈ ਰਿਹਾ, ਇੱਕ ਇੱਕ ਨੰਬਰ ਦੀਆਂ ਪੰਜ ਪੰਜ ਛੇ ਛੇ ਬੱਸਾਂ ਚੱਲ ਰਹੀਆਂ, ਕੀ ਇਹ ਲੁੱਟ ਨਹੀਂ ਗੀ? ਮੈਨੂੰ ਤੁਸੀਂ ਇਹ ਗੱਲ ਦੱਸੋ ਵੀ ਇੱਕ ਬੱਸ ਦਾ ਪਰਮਿਟ ਮਿਲਿਆ ਹੋਵੇ ਇੱਕ ਨੰਬਰ ਦਾ, ਹੁਣ ਉਹ ਇੱਕ ਜਿਹੜਾ ਕਹਿ ਲਓ ਇੱਕ ਨੰਬਰ ਲਾ ਕੇ ਪੰਜ ਪੰਜ ਛੇ ਛੇ ਬੱਸਾਂ ਘੁੰਮਣ, ਕੋਈ ਕਿਤੇ ਨੂੰ ਜਾਵੇ, ਕੋਈ ਕਿਤੇ ਨੂੰ ਜਾਵੇ, ਹੁਣ ਆ ਤਾਂ ਸਿੱਧੀ ਲੁੱਟ ਆ। ਤੇ ਜੇਕਰ ਭਗਵੰਤ ਮਾਨ ਜੀ ਇਹ ਲੁੱਟ ਦੇ ਤੁਸੀਂ ਖਿਲਾਫ ਕਿਉਂ ਨਹੀਂ ਬੋਲੇ? ਕੀ ਗੱਲ, ਤੁਹਾਨੂੰ ਇਹਨਾਂ ਨੇ ਕੋਈ ਫੰਡ ਫੁੰਡ ਦਿੱਤਾ ਜਾਂ ਇਹਨਾਂ ਨੇ ਤੁਹਾਨੂੰ ਕਿਹਾ ਵੀ ਭਾਈ ਸਾਹਿਬ ਅਸੀਂ ਤਾਂ ਤੁਹਾਡੀ ਪਾਰਟੀ ਚ ਆਉਂਦੇ ਆ? ਤੇ ਅੱਜ ਜਿਹੜੇ ਉਹ ਕਈ ਐਮਐਲਏ ਪੋਸਟਾਂ ਪਾ ਰਹੇ ਆ ਕਿ ਜੀ ਇਹ ਤਾਂ ਬਹੁਤ ਵੱਡੀ ਪਾਰਟੀ ਬਣਦੀ ਜਾ ਰਹੀ ਆ, ਇਹ ਤਾਂ ਐ ਹੋ ਗਈ ਜੀ ਪਾਰਟੀ, ਅੱਜ ਸਾਰੇ ਚੰਗੇ ਬੰਦੇ ਆ ਉਹ ਝਾੜੂ ਵਾਲੇ ਪਾਸੇ ਆਈ ਜਾਂਦੇ ਆ। ਡਿੰਪੀ ਢਿੱਲੋਂ ਜਮਾਂ ਨਹੀਂ ਮਾੜਾ, ਬਹੁਤ ਵਧੀਆ ਬੰਦਾ। ਫਿਰ ਭਗਵੰਤ ਮਾਨ ਸਿਆਂ ਦੋ ਹਜ਼ਾਰ ਬਾਈ ਦੇ ਵਿੱਚ ਕੀ ਹਲਕਾ ਗਿੱਦੜਬਾਹਾ ਤੋਂ ਕਿਸੇ ਨੇ ਚੋਣ ਨਹੀਂ ਲੜੀ ਉੱਥੋਂ ਤੁਹਾਡੇ ਝਾੜੂ ਵਾਲੇ ਨੇ? ਤੁਸੀਂ ਤਾਂ ਕਹਿਤਾ ਹੋਣਾ ਭਾਈ ਵੀ ਡਿੰਪੀ ਢਿੱਲੋਂ ਲੜੀ ਜਾਂਦਾ, ਉਹ ਤਾਂ ਬੰਦਾ ਬੜਾ ਚੰਗਾ, ਫਿਰ ਤੁਸੀਂ ਕਿਉਂ ਨਹੀਂ ਉਹ ਕੀਤੀ? ਦੋ ਹਜ਼ਾਰ ਬਾਈ ਦੇ ਵਿੱਚ ਤੁਹਾਡੇ ਵਿਰੁੱਧ ਚੋਣ ਲੜੀ, ਦੋ ਹਜ਼ਾਰ ਸਤਾਰਾਂ 'ਚ ਤੁਸੀਂ ਸੁਖਬੀਰ ਦੇ ਵਿਰੁੱਧ ਚੋਣ ਲੜੀ, ਫਿਰ ਤੁਹਾਡਾ ਇਹਨਾਂ ਨੇ ਸਾਥ ਕਿਉਂ ਨਹੀਂ ਦਿੱਤਾ? ਇੱਥੋਂ ਪਤਾ ਲੱਗ ਰਿਹਾ ਕਿ ਭਗਵੰਤ ਮਾਨ ਸਿਆਂ ਬੜੇ ਆਰਾਮ ਦੇ ਨਾਲ ਚੱਲ ਰਿਹਾ ਸਾਰਾ ਕੰਮ ਹੀ। ਲੁੱਟਾਂ ਖੋਹਾਂ ਵੀ ਬਹੁਤ ਚੱਲ ਰਹੀਆਂ, ਬੇਈਮਾਨੀਆਂ ਬਹੁਤ ਚੱਲ ਰਹੀਆਂ, ਤੇ ਇੱਥੇ ਆਮ ਲੋਕਾਂ ਦੇ ਚਲਾਨ ਕੱਟ ਕੱਟ ਕੇ ਸਾਡਾ ਪ੍ਰਸ਼ਾਸਨ, ਔਰ ਜਿਹੜਾ ਗਰੀਬ ਬੰਦਾ ਚਾਰ ਪੰਜ ਹਜ਼ਾਰ ਰੁਪਈਆ ਦਾ ਲਾਇਸੈਂਸ ਬਣਾਉਣ ਤੇ ਲੱਗ ਜਾਂਦਾ, ਉਹਦਾ ਤੁਸੀਂ ਚਲਾਨ ਕੱਟ ਦਿੰਦੇ ਆ। ਇੱਕ ਬੰਦਾ ਬੀਮਾ ਕਰਾਵੇ ਕਿ ਉਹ ਕੀ ਕਰੇ, ਤੁਸੀਂ ਉਹਦੇ ਵੀ ਚਲਾਨ ਕੱਟ ਦਿੰਦੇ ਆ। ਇੱਕ ਬੰਦਾ ਜਿਹੜਾ ਚਾਰ ਸੌ ਰੁਪਈਆ ਦਿਹਾੜੀ ਤੇ ਜਾਂਦਾ, ਸੌ ਰੁਪਈਏ ਦਾ ਤੇਲ ਬਾਲ ਕੇ ਪੱਲੇ ਉਹਦੇ ਤਿੰਨ ਸੌ ਰੁਪਈਆ ਪੈਂਦਾ। ਫਿਰ ਉਹਨੂੰ ਆਪਾਂ ਕਹਿੰਦੇ ਆ ਹੈਲਮਟ ਵੀ ਲੈ। ਜਿਹੜਾ ਹੈਲਮਟ ਆ, ਜੇ ਉਹ ਤੁਸੀਂ ਇਹ ਗੱਲ ਦੱਸੋ ਵੀ ਉਹ ਵਿਚਾਰਾ ਬਾਰਾਂ ਤੇਰਾਂ ਸੌ ਦਾ ਹੈਲਮਟ ਲਵੇ ਕਿ ਉਹ ਆਪਦਾ ਘਰ ਚਲਾਵੇ, ਇਹ ਹੁਣ ਤੁਹਾਡੇ ਕੋਲੇ ਆ। ਤੇ ਜਿਹੜੇ ਬੰਦਿਆਂ ਕੋਲ ਕਰੋੜਾਂ ਰੁਪਈਆ ਹੋਵੇ, ਇਹ ਤਾਂ ਮਤਲਬ ਉਹ ਬੇਈਮਾਨੀ ਕਰੇ, ਉਹ ਸਰਕਾਰ ਨਾਲ ਠੱਗੀ ਠੋਰੀ ਕਰੇ, ਉਹ ਤਾਂ ਫਿਰ ਸਮਝ ਲਓ ਵੀ ਉਹਦਾ ਟੈਲੈਂਟ ਆ। ਤੇ ਜਿਹੜਾ ਕੋਈ ਗਰੀਬ ਬੰਦਾ ਕੋਈ ਬੇਈਮਾਨੀ ਨਹੀਂ ਕਰਦਾ, ਸਿਰਫ ਮਜਬੂਰੀਆਂ ਦਾ ਮਾਰਿਆ ਹੋਇਆ, ਤੁਸੀਂ ਉਹਨਾਂ ਦੇ ਚਲਾਨ ਕੱਟ ਕੇ ਪਰੇ ਮਾਰਦੇ ਆ। ਮੈਨੂੰ ਅੱਜ ਪੰਜਾਬ ਦੇ ਲੋਕੋ, ਤੁਸੀਂ ਸਭ ਤੋਂ ਜ਼ਿਆਦਾ ਤੁਹਾਨੂੰ ਗਿਰਿਆ ਹੋਇਆ ਤੁਹਾਨੂੰ ਸਾਬਤ ਕਰਤਾ ਇੱਥੇ ਭਗਵੰਤ ਮਾਨ ਨੇ। ਜਿਹੜੇ ਬੰਦਿਆਂ ਨੂੰ ਤੁਸੀਂ ਹਰਾਇਆ, ਤੁਸੀਂ ਜਿਤਾਇਆ ਨਹੀਂ, ਅੱਜ ਉਹੀ ਤੁਹਾਡੇ ਸਿਰ ਤੇ ਆ ਕੇ ਬਹਿਣਗੇ, ਯਾਦ ਰੱਖ ਲਓ। ਤੇ ਜਿਹੜੇ ਗਿੱਦੜਬਾਹਾ ਤੋਂ ਕੋਈ ਉਹ ਫਿਰਦੇ ਸੀ ਨਾ, ਜਿਹੜੇ ਕੋਈ ਉਹ ਟਿਕਟਾਂ ਲੈਣ ਨੂੰ ਫਿਰਦੇ ਸੀ, ਉਹ ਜਿਹੜਾ ਗੋਪੀ ਬਾਬਾ ਸੀ ਬਣਿਆ ਜਿਹੜਾ ਨਵਾਂ, ਉਹ ਭਾਰਾ ਜਿਹਾ ਭਰਾ, ਉਹ ਗੋਪੀ ਬਾਬੇ ਦੀ ਵੀ ਹੁਣ ਉਹ ਜਿਹੜੀ ਕਹਿ ਲਓ ਵੀ ਉਹ ਭਵਿੱਖਬਾਣੀ ਗਲਤ ਹੋ ਗਈ। ਇੱਥੋਂ ਹੁਣ ਇਹ ਜਾਂਦੇ ਰਹੇ ਆ ਤੇ ਇਹ ਭਵਿੱਖਬਾਣੀ ਹੁਣ ਸਾਡੀ ਸੁਣੋ, ਅਸੀਂ ਬਾਬੇ ਭਵਿੱਖਬਾਣੀ ਪੱਕੀ ਦੇਵਾਂਗੇ। ਦੋ ਹਜ਼ਾਰ ਵੀਹ ਦੇ ਵਿੱਚ ਭਵਿੱਖਬਾਣੀ ਕੀਤੀ ਸੀ ਕਿ ਝਾੜੂ ਵਾਲੇ ਨੇ ਕੱਖ ਨਹੀਂ ਕਰਨਾ। ਭਵਿੱਖਬਾਣੀ ਨਹੀਂ, ਇਹ ਪਤਾ ਲੱਗ ਜਾਂਦਾ, ਇਹ ਜਿਵੇਂ ਕਹਿ ਲਓ ਨਾ ਪਤਾ ਲੱਗ ਜਾਂਦਾ ਹੁੰਦਾ ਗੱਡੀ ਦਾ ਖੜਕਾ ਵੇਖ ਕੇ ਵੀ ਗੱਡੀ ਦਾ ਇੰਜਣ ਹੋਣ ਵਾਲਾ। ਹੁਣ ਜਿਹੜਾ ਮਕੈਨਿਕ ਹੁੰਦਾ ਉਹਨੂੰ ਪਤਾ ਹੁੰਦਾ। ਉਸੇ ਤਰ੍ਹਾਂ ਮੈਂ ਕਹਤਾ ਸੀ ਇਹ ਝਾੜੂ ਵਾਲੀ ਜਿਹੜੀ ਬੀਬੀ ਅਨਮੋਲ ਗਗਨ ਮਾਨ ਨੇ ਕੱਖ ਨਹੀਂ ਕਰਨਾ। ਮੇਰੀ ਇੱਕ ਇੱਕ ਮੁੱਦੇ ਤੇ ਉਵੇਂ ਵੀਡੀਓ ਪਈ ਆ, ਜਾ ਕੇ ਚੈੱਕ ਕਰ ਸਕਦੇ ਆ ਦੋ ਹਜ਼ਾਰ ਵੀਹ ਦੀਆਂ। ਹੁਣ ਇਹ ਕਹਿਣਾ ਕਿ ਇਹਨਾਂ ਨੇ ਜਿਹੜੀ ਟਿਕਟ ਆ ਉਹ ਇਹਨਾਂ ਨੇ ਟਿਕਟ ਦੇ ਦੇਣੀ ਆ, ਹੋ ਸਕਦਾ ਪੱਕੇ ਤੌਰ ਤੇ ਯਾਦ ਰੱਖਿਆ ਜੇ ਡਿੰਪੀ ਢਿੱਲੋਂ ਨੂੰ ਇਹਨੇ ਟਿਕਟ ਦੇਤੀ। ਉਸ ਤੋਂ ਬਾਅਦ ਜਿਹੜੇ ਬੰਦੇ ਟਿਕਟਾਂ ਲੜਨ ਦੇ ਚਾਹਵਾਨ ਸੀ ਝਾੜੂ ਵਾਲੇ, ਉਹਨਾਂ ਨਾਲ ਤਾਂ ਕੰਮ ਆ ਹੋ ਗਿਆ। ਅਸੀਂ ਪੱਲੀਆਂ ਵਿਛਾਉਂਦੇ ਰਹਿ ਗਏ ਝਾੜ ਕੇ ਤੇ ਬਾਬਾ ਜੀ ਗਵਾਂਢੋਂ ਮੁੜ ਗਏ। ਟਿਕਟਾਂ ਤੁਹਾਡੇ ਗਵਾਂਢੋਂ ਹੀ ਮੁੜਦੀਆਂ ਗਾ ਤੇ ਆ ਮੁੜ ਗਈਆਂ ਤੁਹਾਡੇ ਕੋਲੋਂ। ਫਿਰ ਹੁਣ ਤੁਸੀਂ ਇਹ ਵੀ ਗੱਲ ਸੁਣੋ, ਇਹੀ ਭਗਵੰਤ ਮਾਨ ਨੇ ਇਹ ਇਹਨੂੰ ਕਹਿਤਾ ਡਿੰਪੀ ਢਿੱਲੋਂ ਨੂੰ ਕਿ ਡਿੰਪੀ ਜੀ, ਪਹਿਲਾਂ ਤੁਸੀਂ ਕਾਲੇ ਪਾਣੀ ਦੀ ਸਜ਼ਾ ਜਿਹੜੀ ਝੱਲਣੀ ਸੀ ਝੱਲ ਲਈ। ਇਹ ਤਾਂ ਮਤਲਬ ਪਹਿਲਾਂ ਇਹਨਾਂ ਨੂੰ ਡਰਾਇਆ ਹੋਊਗਾ, ਧਮਕਾਇਆ ਹੋਊਗਾ, ਇਹਨਾਂ ਦੇ ਕੰਮਕਾਰ ਰੋਕੇ ਹੋਣੇ ਆ, ਤਾਂ ਕਰਕੇ ਕਾਲੇ ਪਾਣੀ ਦੀ ਸਜ਼ਾ ਕਹਿਤੀ। ਔਰ ਦੂਜੇ ਨੰਬਰ ਤੇ ਫਿਰ ਕਹਦਾ, ਕਹਿੰਦਾ ਪੈਨ ਤੁਹਾਡੇ ਹੱਥ 'ਚ ਹੋਊਗਾ, ਜਿਹੜੀਆਂ ਤੁਹਾਡੀਆਂ ਇੱਛਾ ਹੈਗੀਆਂ ਨਾ, ਪਤਾ ਨਹੀਂ ਅਠਾਈ ਸਾਲ ਦੀਆਂ ਕਿ ਖਣੀ ਉਹ ਅਠੱਤੀ ਸਾਲ ਦੀਆਂ, ਉਹ ਹੁਣ ਤੁਸੀਂ ਇੱਛਾ ਆਪਦੀਆਂ ਪੂਰੀਆਂ ਕਰ ਲਓ ਜੇ। ਇੱਛਾ ਪੂਰੀਆਂ ਕਰਨ ਫਿਰ ਪੰਜਾਬ ਵਾਲਿਆਂ ਦੀਆਂ ਇੱਛਾ ਤਾਂ ਵਿੱਚ ਹੀ ਰਹੇਗਾ। ਚਿੱਟਾ ਮੁਕਤ ਪੰਜਾਬ ਬਣਾ ਦੇ। ਆਹ ਲੁੱਟਾਂ ਖੋਹਾਂ ਤੋਂ ਤਾਂ ਪੰਜਾਬ ਬਚਾਉਣਾ ਸੀ ਤੇ ਲੁੱਟ ਖੋਹ ਵਾਲੇ ਤੇਰੇ ਭਾਈਵਾਲ ਬਣੀ ਜਾਂਦੇ ਆ ਭਗਵੰਤ ਮਾਨ ਸਿਆਂ।
ਕਿਹੜੇ ਪਾਸੋਂ ਲੁੱਟ ਖੋਹ ਬੰਦ ਕਰ ਦੇਂਗਾ? ਇਹ ਮੈਂ ਨਹੀਂ ਆਂਹਦਾ, ਲੋਕ ਪੋਸਟਾਂ ਪਾ ਰਹੇ ਆ। ਇੱਕ ਨੰਬਰ ਦੇ ਜਿਹੜਾ ਕਹਿ ਲਓ ਨਾ, ਇੱਕ ਨੰਬਰ ਤੇ ਛੇ ਛੇ ਪੰਜ ਪੰਜ ਬੱਸਾਂ ਚੱਲਣੀਆਂ, ਇਹ ਲੋਕ ਰੌਲਾ ਪਾ ਰਹੇ ਆ। ਜਿਹੜਾ ਬੰਦਾ ਬੇਈਮਾਨਾਂ ਦਾ ਭਾਈਵਾਲ ਹੋਵੇ, ਉਹ ਵੀ ਬੇਈਮਾਨ ਹੁੰਦਾ। ਤੇ ਭਗਵੰਤ ਮਾਨ, ਤੂੰ ਕਹਿੰਦਾ ਹੁੰਦਾ ਨਾ ਕਿ ਮੈਂ ਤਾਂ ਇਮਾਨਦਾਰ ਹਾਂ, ਕੋਈ ਅੱਜ ਤੱਕ ਸਬੂਤ ਵਿਖਾਓ। ਇਹ ਸਭ ਤੋਂ ਵੱਡਾ ਸਬੂਤ ਆ ਕਿ ਜਿਹੜਾ ਡਾਕੂਆਂ ਦੀ ਹਮਾਇਤ ਕਰਦਾ ਹੋਵੇ, ਉਹ ਬੰਦਾ ਡਾਕੂਆਂ ਦਾ ਜਾਂ ਤਾਂ ਸਰਦਾਰ ਹੁੰਦਾ ਜਾਂ ਡਾਕੂਆਂ ਦਾ ਗੋਲਾ ਹੁੰਦਾ। ਇਹ ਹੁਣ ਤੇਰੇ ਤੇ ਆ ਗੱਲ, ਗੋਲਾ ਬਣਨਾ ਕਿ ਮਤਲਬ ਮਾਲਕ ਬਣਨਾ, ਸਰਦਾਰ ਬਣਨਾ, ਇਹ ਹੁਣ ਤੁਹਾਡੇ ਤੇ ਇੱਛਾ। ਸਾਡੇ ਨੌਜਵਾਨ ਉਹ ਬਾਹਰ ਚੱਲੇ, ਅੱਜ ਵੀ ਉਵੇਂ ਲਾਠੀ ਚਾਰਜ ਹੁੰਦੇ ਆ, ਅੱਜ ਵੀ ਉਵੇਂ ਧਰਨੇ ਲੱਗਦੇ ਆ, ਮੀਡੀਆ ਤੱਕ ਦੇ ਮੂੰਹ ਬੰਦ ਕਰਤੇ ਤੇ ਲੋਕ ਗਰੀਬ ਦੇ ਗਰੀਬ ਰਹਿ ਗਏ। ਕਿਹੜੀ ਕੌਮ ਨਹੀਂ, ਕਿਹੜੀ ਜਾਤ ਨਹੀਂ, ਕਿਹੜਾ ਧਰਮ ਨਹੀਂ ਜਿਹਨੇ ਤੈਨੂੰ ਵੋਟ ਨਾ ਪਾਈ ਹੋਵੇ। ਸਾਰਿਆਂ ਨੂੰ ਤੂੰ ਮਿੱਟੀ ਕਰਕੇ ਰੱਖਤਾ ਭਗਵੰਤ ਮਾਨ ਸਿਆਂ, ਤੇ ਤੇਰੀ ਯਾਰੀ ਹੋ ਗਈ ਬੇਈਮਾਨੇ ਬੰਦਿਆਂ ਨਾਲ। ਜਿਹੜੇ ਲੋਕਾਂ ਨੇ, ਜਿਨ੍ਹਾਂ ਲੋਕਾਂ ਨੂੰ ਹਰਾਇਆ ਸੀ ਤੇ ਤੈਨੂੰ ਉਹਨਾਂ ਦੇ ਵਿਰੁੱਧ ਜਿਤਾਇਆ ਸੀ, ਇਸ ਟਾਈਮ ਲੋਕ ਆਪਦੇ ਮੂੰਹ ਤੇ ਚਪੇੜੇ ਮਾਰਦੇ ਹੋਣਗੇ। ਸੁਖਬੀਰ ਬਾਦਲ ਇਕੱਲਾ ਤਾਂ ਨਹੀਂ ਲੁੱਟਦਾ ਸੀ। ਇਹ ਐਂ ਹੁੰਦਾ ਜਦੋਂ ਕੰਮ ਕਰਦੇ ਆਪ, ਜਿਵੇਂ ਹੁਣ ਤੇਰੇ ਚੇਲੇ ਚਪਟੇ ਕੰਮ ਗਲਤ ਕਰਦੇ ਹੋਣਗੇ ਤੇ ਦੂਜਿਆਂ ਨੂੰ ਡਰ ਹੀ ਰਹਿੰਦਾ ਕਿ ਇਹ ਤਾਂ ਮਾਨ ਦੇ ਬੰਦੇ ਆ। ਇਸ ਕਰਕੇ ਭਗਵੰਤ ਮਾਨ ਜੀ ਛੱਡ ਦੋ, ਹੁਣ ਤੁਹਾਡੇ ਤੇ ਤਾਜਾ ਕਹਾਵਤ ਚੰਗੀ ਢੁਕਦੀ ਆ ਕਿ ਬੰਦ ਕਰਾਨੇ ਚਲੇ ਥੇ ਇਹ ਤਵਾਇਫੋਂ ਕਾ ਕੋਠਾ, ਪਰ ਸਿੱਕੋਂ ਕੀ ਸਨਕ ਦੇਕਰ ਖੁਦ ਹੀ ਮੁਜਰਾ ਕਰ ਬੈਠੇ। ਤੇ ਅੱਜ ਯਾਦ ਰੱਖੋ, ਜਿਹੜੇ ਬੰਦੇ ਘਪਲੇਬਾਜ਼ੀਆਂ, ਘਪਲੇਬਾਜ਼ੀ ਆ ਹੋਰ ਕੀ ਆ, ਤੇ ਉਹ ਘਪਲੇਬਾਜ਼ੀਆਂ ਦੇ ਤੁਸੀਂ ਭਾਈਵਾਲ ਹੋ ਗਏ ਆ। ਮੈਣੀਆਂ ਦਾ ਲੋਕ ਆਂਹਦੇ ਆ ਕਿ ਤੁਸੀਂ ਉਹਨਾਂ ਦੇ ਭਾਈਵਾਲ ਹੋ ਗਏ ਆ। ਹੁਣ ਤੁਸੀਂ ਇਹ ਦੱਸੋ ਕਿ ਜਿਹੜੇ ਬੰਦੇ ਬਾਦਲਾਂ ਦੇ ਨਾਲ ਸੀ, ਜਦੋਂ ਨਵਾਂ ਨਵਾਂ ਉੱਠਿਆ ਸੀ ਭਗਵੰਤ ਮਾਨ ਦਾ ਕੀੜਾ ਪੰਜਾਬ ਬਚਾਉਣ ਵਾਲਾ, ਉਦੋਂ ਸਾਰੇ ਬੇਈਮਾਨ ਸੀ, ਤੇ ਅੱਜ ਬੇਈਮਾਨ ਸਾਰੇ ਤੇਰੇ ਨਾਲ ਰਲੀ ਜਾਂਦੇ ਆ। ਫਿਰ ਸਹੀ ਮਾਇਨੇ ਤੇ ਗੱਲ ਕਵਾਂ, ਇੱਕ ਹੈਲੀਕਾਪਟਰ ਤਿੰਨ ਚਾਰ ਹੋਰ ਖਰੀਦ, ਉਹਨਾਂ ਤੇ ਸਪਰੇਅ ਪਾ ਦੇ ਤੇ ਸਪਰੇਅ ਪੰਜਾਬ ਦੇ ਲੋਕਾਂ ਤੇ ਛਿੜਕਾ ਦੇ, ਕਿਉਂਕਿ ਲੋਕਾਂ ਕੋਲੋਂ ਇਹ ਸਭ ਨਹੀਂ ਵੇਖਿਆ ਜਾਣਾ। ਲੋਕਾਂ ਦੇ ਨਾਲ ਤੁਸੀਂ ਵਿਸ਼ਵਾਸਘਾਤ ਕਰਦੇ ਆ, ਲੋਕਾਂ ਦਾ ਬੇੜਾ ਗਰਕ ਕਰਦੇ ਆ ਤੁਸੀਂ। ਤੁਹਾਡੇ ਵਰਗੇ ਲੀਡਰ ਉੱਠਦੇ ਆ, ਆਪਦੇ ਆਪ ਨੂੰ ਸ਼ਹੀਦਾਂ ਦੀ ਪਾਰਟੀ ਆਂਹਦੇ ਆ ਤੇ ਸ਼ਹੀਦਾਂ ਦੇ ਨਾਮਾਂ ਤੇ ਮਿਲਿਆ ਕਿਸੇ ਨੂੰ ਕੱਖ ਨਹੀਂ। ਜੇਕਰ ਸ਼ਹੀਦਾਂ ਦੇ ਨਾਂ ਤੇ ਪਾਰਟੀ ਬਣਾਈ ਸੀ ਤੇ ਜੇਕਰ ਤੇਰੀ ਸ਼ਹੀਦਾਂ ਵਾਲੀ ਸੋਚ ਹੁੰਦੀ, ਅੱਜ ਪੰਜਾਬ ਦੇ ਵਿੱਚ ਬੇਈਮਾਨੀ ਨਹੀਂ ਹੋਣੀ ਸੀ, ਪੰਜਾਬ ਦੇ ਵਿੱਚ ਲੁੱਟਾਂ ਖੋਹੀ ਨਹੀਂ ਹੋਣੀ ਸੀ। ਸ਼ਹੀਦ ਸ਼ਹੀਦ ਹੀ ਹੁੰਦੇ ਆ, ਇਹ ਯਾਦ ਰੱਖ ਲਓ। ਬਸ ਇਹ ਭਗਵੰਤ ਮਾਨ ਜੀ, ਤੁਸੀਂ ਕੁਰਸੀ ਦੇ ਭੁੱਖੇ ਸੀ, ਐਕਟਿੰਗ ਤੁਹਾਨੂੰ ਪਹਿਲਾਂ ਦਿਨੋਂ ਆਉਂਦੀ ਸੀ ਤੇ ਉਹ ਤੁਸੀਂ ਐਕਟਿੰਗ ਕਰਕੇ ਅੱਜ ਬਈ ਆਪਦਾ ਕੰਮ ਤਮਾਮ ਕਰ ਲਿਆ ਤੁਸੀਂ। ਅੱਜ ਬੱਲੇ ਬੱਲੇ ਮੁੱਛਾਂ ਨੂੰ ਵੱਟ ਦੇ ਲਓ ਤੁਸੀਂ, ਤੇ ਤੁਸੀਂ ਜਿਹੜਾ ਤੁਹਾਡੇ ਕੋਲੇ ਆ ਜੇ ਉਹਨੂੰ ਇਮਾਨਦਾਰ ਕਹਿ ਦਿੰਦੇ ਆ। ਮੈਂ ਗਰੰਟੀ ਨਾਲ ਕਹਿਣਾ, ਅੱਜ ਕੈਪਟਨ ਅਮਰਿੰਦਰ ਸਿੰਘ ਕੇਜਰੀਵਾਲ ਨਾਲ ਗੱਲ ਕਰਕੇ ਇਹ ਕਹਿ ਦੇਵੇ ਕਿ ਮੈਨੂੰ ਕੋਈ ਚੰਗਾ ਅਹੁਦਾ ਦੇ ਦਿਓ, ਤੇ ਕੈਪਟਨ ਅਮਰਿੰਦਰ ਸਿੰਘ ਜੇਕਰ ਤੁਸੀਂ ਆਪਦੇ ਮੂੰਹ ਇਹ ਗੱਲ ਨਾ ਨਾ ਕਹੋ ਕਿ ਕੈਪਟਨ ਅਮਰਿੰਦਰ ਸਿੰਘ ਵਰਗਾ ਕੋਈ ਬੰਦਾ ਹੀ ਹੈ ਨਹੀਂ, ਤੇ ਮੈਨੂੰ ਕਹਿ ਦੋ ਜਾ Vishavdeep Fazilka ਤੂੰ ਐਂ ਹੀ ਫਿਰਦਾ ਸੀ। ਅੱਜ ਤੁਹਾਡੇ ਕੋਲ ਉਹ ਬੰਦੇ ਆ ਜਾਣ ਜਿਨ੍ਹਾਂ ਬੰਦਿਆਂ ਦਾ ਤੁਸੀਂ ਵਿਰੋਧ ਕਰਦੇ ਆ। ਤੇਰੀ ਪਾਰਟੀ 'ਚ ਕੌਣ ਨਹੀਂ ਆਇਆ? ਕਿਹੜੇ ਬੰਦੇ ਨੇ ਤੇਰੀ ਪਾਰਟੀ ਜੁਆਇਨ ਕਰਕੇ ਨਹੀਂ ਛੱਡੀ? ਕਾਂਗਰਸ ਦੇ ਵਿੱਚੋਂ ਬੰਦੇ ਆਏ, ਉਹਨਾਂ ਨੂੰ ਤੂੰ ਟਿਕਟਾਂ ਦਿੱਤੀਆਂ, ਉਹ ਜਿੱਤੇ ਵੀ, ਜਿਹੜਾ ਕਾਂਗਰਸੀਆਂ ਨੂੰ ਤੂੰ ਭੰਡਦਾ ਸੀ। ਦੂਜੇ ਪਾਸੇ ਜਿਨ੍ਹਾਂ ਅਕਾਲੀ ਦਲ ਦੇ ਬੰਦਿਆਂ ਨੂੰ ਭੰਡਦਾ ਸੀ, ਅਕਾਲੀ ਦਲ ਨੂੰ ਭੰਡਦਾ ਸੀ, ਅੱਜ ਉਹ ਤੇਰੇ ਮੋਢੇ ਨਾਲ ਮੋਢੇ ਲਾ ਕੇ ਖੜੇ ਆ। ਤੇ ਇਹਦਾ ਮਤਲਬ ਇਹ ਆ ਭਗਵੰਤ ਮਾਨ ਸਿਆਂ ਕਿ ਯਾਦਦਾਸ਼ਤ ਤੇਰੀ ਵੀ ਕਮਜ਼ੋਰ ਆ। ਕੋਈ ਯਾਦਦਾਸ਼ਤ ਕਹਿੰਦੇ ਆ ਵੀ ਦੁੱਧ 'ਚ ਰੋਟੀ ਭਿਉਂ ਕੇ ਖਾਣੀ ਚਾਹੀਦੀ ਆ, ਯਾਦਦਾਸ਼ਤ ਚੰਗੀ ਹੋ ਜਾਂਦੀ ਆ। ਪਰ ਅਫਸੋਸ ਤਾਂ ਅਫਸੋਸ ਕੀ ਹਾਸਾ ਆਉਂਦਾ ਮੈਨੂੰ ਪੰਜਾਬ ਦੇ ਲੋਕਾਂ ਤੇ, ਐ ਕਰਕੇ ਹਾਸਾ ਆਉਂਦਾ। ਉਹ ਲੋਕੋ, ਤੁਹਾਡੇ ਕਮਰੇ ਛੱਤਾਂ 'ਚ ਹੁੰਦੀਆਂ ਸੀ, ਤੁਹਾਨੂੰ ਐ ਲੱਗਦਾ ਸੀ ਕਿਤੇ ਭਗਵੰਤ ਮਾਨ ਆਊਗਾ, ਸਾਡਾ ਪਤਾ ਨਹੀਂ ਕਿੰਨਾ ਕੁ ਚੰਗਾ ਹੋ ਜਾਣਾ। ਤੁਸੀਂ ਬੜਾ, ਮੈਂ ਕਹਿੰਦਾ ਹੋਈ ਤੁਹਾਡੇ ਨਾਲ ਬੜੀ ਚੰਗੀ, ਇੰਨਾ ਤਾਂ ਆਪਦੇ ਮਾਂ ਪਿਓ ਤੋਂ ਅਰਮਾਨ ਨਹੀਂ ਰੱਖਦਾ ਸੀ ਜਿੰਨਾ ਤੁਹਾਡੇ ਕੋਲੋਂ ਉਹ ਕਰਦਾ। ਔਰ ਤੁਹਾਡੇ ਜਿਹੜਾ ਮਾਂ ਬਾਪ ਆ ਨਾ, ਤਾਂ ਇੰਨਾ ਬੰਦਾ ਕਦੇ ਵੀ ਕੋਈ ਮਾਂ ਬਾਪ ਤੇ ਆਸਾਂ ਉਮੀਦਾਂ ਲਾ ਕੇ ਨਹੀਂ ਬਹਿੰਦਾ ਸੀ ਜਿੰਨੀਆਂ ਤੁਸੀਂ ਭਗਵੰਤ ਮਾਨ ਤੇ ਲਾ ਕੇ ਬਹਿ ਗਏ ਆ। ਫੇਰ ਯਾਦ ਰੱਖੋ, ਅੱਜ ਤੁਹਾਡੇ ਉਹੀ ਚੱਲੀ ਜਾਂਦੇ ਆ ਪਿੰਡਾਂ 'ਚ। ਤੁਹਾਡੇ ਚਿੱਟਾ ਪਹਿਲਾਂ ਕੋਈ ਅਕਾਲੀਆਂ ਕਾਂਗਰਸੀਆਂ ਵੇਲੇ ਕੋਈ ਇੱਕ ਅੱਧਾ ਵੇਚਦਾ ਹੁੰਦਾ ਸੀ, ਉਹ ਵੀ ਇੱਕ ਅੱਧਾ ਪਿੰਡ ਛੱਡ ਕੇ। ਤੇ ਜਦੋਂ ਦੀ ਬਈ ਝਾੜੂ ਵਾਲੀ ਸਰਕਾਰ ਆਈ ਆ, ਹਰ ਪਿੰਡ ਵਿੱਚ ਪੰਜ ਪੰਜ ਬੰਦੇ ਚਿੱਟਾ ਵੇਚ ਰਹੇ ਆ ਹਰ ਪਿੰਡ ਦੇ ਵਿੱਚ। ਅੱਜ ਦੇ ਉੱਤੇ ਮਾੜੀ ਸਰਕਾਰ ਕੀ ਹੋਊਗੀ? ਰੇਤ ਮਾਫੀਆ ਜਿਹਦੇ ਤੇ ਇਹਨੇ ਵੋਟਾਂ ਲਈਆਂ ਤੁਹਾਡੇ ਕੋਲੋਂ, ਰੇਤ ਮਾਫੀਆ ਅੱਜ ਸਭ ਨਾਲੋਂ ਜ਼ਿਆਦੇ ਆ। ਜੇ ਗੱਲ ਝੂਠ ਆ ਤੁਸੀਂ ਦੱਸ ਦਿਓ। ਕਾਂਗਰਸ ਵੇਲੇ ਅਠਾਰਾਂ ਰੁਪਏ ਫੁੱਟ ਮਿਲ ਜਾਂਦਾ ਸੀ, ਸਤਾਰਾਂ ਰੁਪਏ, ਅਠਾਰਾਂ, ਹੱਦੋਂ ਵੱਧ ਉੱਨੀ ਵੀਹ ਰੁਪਏ। ਅੱਜ ਇਕੱਤੀ ਬੱਤੀ ਰੁਪਏ ਫੁੱਟ ਚੰਗਾ ਰੇਤਾ ਮਿਲਦਾ। ਤੇ ਤੁਸੀਂ ਇਹ ਗੱਲ ਦੱਸੋ ਵੀ ਲੁੱਟ ਕਿੱਥੇ ਖਤਮ ਹੋ ਗਈ? ਸ਼ਰਾਬ ਦੇ ਵਿੱਚ ਤਾਂ ਕਰੋੜਾਂ ਰੁਪਈਆਂ ਦੇ ਘਪਲੇ। ਓਏ ਤੁਸੀਂ ਸਿਰੇ ਦੇ ਬੰਦੇ ਲਾਈ ਲਾਗਾਂ ਪੰਜਾਬ ਵਾਲਿਓ, ਤੁਸੀਂ ਲਾਈ ਲੱਗ ਲੱਗ ਜਾਂਦੇ ਆ। ਤੁਹਾਨੂੰ ਇਹ ਸੀ ਵੀ ਭਗਵੰਤ ਮਾਨ ਆ ਗਿਆ, ਪਤਾ ਨਹੀਂ ਕਿੰਨਾ ਕੁ ਸਾਡਾ ਕੁਝ ਸਵਾਰ ਦੂ। ਹੌਸਪੀਟਲਾਂ 'ਚ ਤੁਹਾਡੀਆਂ ਮੌਤਾਂ ਹੋ ਰਹੀਆਂ, ਤੁਹਾਡੇ ਬੱਚੇ ਰੁਜ਼ਗਾਰ ਤੋਂ ਰੋਈ ਜਾਂਦੇ ਆ। ਉਹ ਤੁਹਾਡੇ ਕੱਲਾ ਕੱਲਾ ਪੁੱਤ ਹੋਵੇ ਤੇ ਉਹ ਸੱਤ ਸਮੁੰਦਰੋਂ ਪਾਰ ਬੈਠਾ ਹੋਵੇ, ਜਦੋਂ ਤੂੰ ਬਿਮਾਰ ਸ਼ਮਾਰ ਹੋਵੇ ਤਾਂ ਤੂੰ ਕਿਸੇ ਰਿਸ਼ਤੇਦਾਰ ਨੂੰ ਫੋਨ ਕਰਨ ਜੋਗਰਾ ਨਹੀਂਗਾ ਵੀ ਆ ਜਾਓ ਭਾਈ, ਕਿਉਂਕਿ ਪੁੱਤ ਪੁੱਤ ਹੀ ਸਾਂਭਦੇ ਹੁੰਦੇ ਆ ਤੇ ਤੁਹਾਡੇ ਧੀ ਪੁੱਤ ਤਾਂ ਬਾਹਰ ਬੈਠੇ ਆ। ਕਿਹੜੀਆਂ ਤੁਸੀਂ ਆਸਾਂ ਲਾਈਆਂ ਸੀ ਇਹ ਤੇ ਕਿਹੜੀਆਂ ਆਸਾਂ ਤੁਹਾਡੀਆਂ ਪੂਰੀਆਂ ਹੋਈਆਂ? ਅਸਲ ਦੇ ਵਿੱਚ ਨਾ ਜਿਹੜਾ ਕੰਮ ਹੋਇਆ ਪਿਆ, ਜੇਕਰ ਯਾਦ ਰੱਖੋ ਕੋਈ ਇਹ ਵੀ ਧਾਰਾ ਬਣਨੀ ਚਾਹੀਦੀ ਹੈ, ਸਹੀ ਮਾਇਨੇ ਤਾਂ ਮੰਤਰੀਆਂ ਤੇ ਲਾਗੂ ਕਰਨੀ ਚਾਹੀਦੀ ਵੀ ਜਿਹੜਾ ਧੋਖਾ ਧੜੀ ਕਰਕੇ ਆ ਵੋਟਾਂ ਲੈਂਦਾ ਨਾ, ਉਹਦੇ ਤੇ ਪਰਚਾ ਠੋਕ ਕੇ ਹੋਣਾ ਚਾਹੀਦਾ। ਪਰ ਜਿਹੜੇ ਪਰਚੇ ਆ, ਇਤਿਹਾਸ ਗਵਾਹ, ਸਜ਼ਾ ਮਿਲਦੀਆਂ ਜਿਹੜੀਆਂ, ਉਹ ਰਾਜੇ ਮਹਾਰਾਜਿਆਂ ਤੋਂ ਚੱਲਦੀਆਂ ਆ ਰਹੀਆਂ। ਰਾਜੇ ਮਹਾਰਾਜੇ ਜਿਹੜੇ ਉਹਨਾਂ ਦੇ ਰਾਜ ਭਾਗ ਦੇ ਖਿਲਾਫ ਬੋਲਦੇ ਸੀ, ਨੀਤੀਆਂ ਦੇ ਖਿਲਾਫ ਬੋਲਦੇ ਸੀ, ਉਹਨਾਂ ਤੇ ਪਰਚਾ ਪੈਂਦਾ ਸੀ, ਮਤਲਬ ਉਹਨਾਂ ਨੂੰ ਸਜ਼ਾ ਮਿਲਦੀ ਸੀ, ਚੱਕੀ 'ਚ ਪੀੜ ਦਿਓ ਜੀ, ਚੱਕੀਆਂ 'ਚ ਦੇ ਦਿਓ ਜੀ। ਜਿਹੜਾ ਬੰਦਾ ਅੰਗਰੇਜ਼ਾਂ ਦੀ ਨੀਤੀ ਦੇ ਖਿਲਾਫ ਜਾਂਦਾ ਸੀ, ਇਹ ਤੁਹਾਨੂੰ ਦੱਸਣ ਦੀ ਲੋੜ ਨਹੀਂ, ਉਹਨਾਂ ਬੰਦਿਆਂ ਨੂੰ ਫਾਂਸੀਆਂ ਤੱਕ ਹੋ ਗਈਆਂ।
ਜਿਹੜਾ ਬੰਦਾ ਮਨੂਵਾਦੀਆਂ ਦੇ ਖਿਲਾਫ ਜਾਂਦਾ ਸੀ, ਉਹਨਾਂ ਦੀਆਂ ਅੱਖਾਂ ਤੱਕ ਫੋੜ ਦਿੰਦੇ ਸੀ। ਜਿਹੜਾ ਬੰਦਾ ਸਰਕਾਰਾਂ ਦੇ ਵਿਰੁੱਧ ਜਾਂਦਾ, ਉਹ ਤੱਕ ਨਹੀਂ ਠਾਉਂਦਾ, ਝੂਠੇ ਪਰਚੇ ਪੈ ਜਾਂਦੇ ਆ। ਤੇ ਫਿਰ ਇਹ ਪਰਚੇ ਪੁਰਚੇ ਵੱਲੋਂ ਤੁਹਾਡੇ ਵਾਸਤੇ ਬਣੇ ਆ। ਕਹਿਣ ਤੋਂ ਭਾਵ ਸਿਰੇ ਦੀ ਗੁਲਾਮੀ ਸਾਨੂੰ ਸਿੱਟੀ ਆ, ਇਹ ਐਸ਼ੋ ਆਰਾਮ ਤੇ ਲੈ ਜਾਂਦੇ ਆ। ਤੁਸੀਂ ਭਗਵੰਤ ਮਾਨ ਨੂੰ ਹਰਾ ਦੋਗੇ, ਕੋਈ ਦਿੱਕਤ ਨਹੀਂ, ਪਰ ਇਹ ਤਾਂ ਭਾਈ ਹਰਾ ਕੇ ਵੀ ਤੁਹਾਨੂੰ ਘਾਟਾ ਪੈਣਾ। ਇਹਦੀ ਜਿਹੜੀ ਤਨਖਾਹ, ਜਿਹੜੀ ਪੈਨਸ਼ਨ, ਉਹ ਚੱਲਦੀ ਰਹਿਣੀ ਆ, ਘਾਟਾ ਤੁਹਾਨੂੰ ਪੈਣਾ। ਤੇ ਭਗਵੰਤ ਮਾਨ ਜੀ, ਜਿਹੜਾ ਕਿ ਅੱਛਾ ਸਿਲਾ ਦਿਆ ਤੂਨੇ ਮੇਰੇ ਪਿਆਰ ਕਾ, ਯਾਰ ਨੇ ਹੀ ਲੂਟ ਲਿਆ ਘਰ ਯਾਰ ਕਾ। ਤੁਸੀਂ ਪੰਜਾਬ ਦੇ ਲੋਕਾਂ ਦਾ ਹੀ ਘਰ ਲੁੱਟ ਲਿਆ, ਦਿਲ ਲੁੱਟ ਲਿਆ। ਤੁਸੀਂ ਅਸਲ ਦੇ ਵਿੱਚ ਦਿਲ ਲੁੱਟਿਆ ਹੁੰਦਾ, ਇੱਕ ਤਾਂ ਨਾ ਚੰਗਾ ਦਿਲ ਲੁੱਟਿਆ, ਤੁਸੀਂ ਦਿਲ ਲੁੱਟਿਆ ਲੋਕਾਂ ਦਾ, ਜਿਵੇਂ ਕਹਿ ਲਓ ਹੌਸਲਾ ਲੁੱਟ ਲਿਆ ਲੋਕਾਂ ਦਾ। ਤੁਸੀਂ ਲੋਕਾਂ ਦਾ ਜਿਹੜਾ ਕਹਿ ਲਓ ਵੀ ਇਹਨਾਂ ਨੂੰ ਪਤਾ ਨਹੀਂ ਕਿੰਨੀਆਂ ਕੁ ਉਮੀਦਾਂ ਸੀ, ਉਹ ਵੀ ਤੁਸੀਂ ਲੁੱਟ ਕੇ ਖਾ ਗਏ। ਹੁਣ ਤੁਸੀਂ ਹਾਲਾਤ ਇਹੋ ਜਿਹੇ ਕਰਤੇ ਆ ਕਿ ਜਦੋਂ ਕਿਸੇ ਵੀ ਵੋਟਾਂ ਪੈਣਗੀਆਂ, ਅਗਲਾ ਕਹੂਗਾ ਜਾਂਦੇ ਚੋਰ ਦੀ ਪੱਗ ਹੀ ਸਹੀ, ਜੋ ਮਿਲਦਾ ਲੈ ਲਓ। ਇਹਨਾਂ ਨੇ ਹੁਣ ਕਿਸੇ ਤੇ ਲੋਕ ਯਕੀਨ ਕਰਨ ਜੋਗਰੇ ਨਹੀਂ ਰਹਿ ਗਏ, ਇਹ ਗੱਲ ਯਾਦ ਰੱਖ ਲਓ। ਤੇ ਹੁਣ ਦਿਓ ਸਜ਼ਾ, ਕਿਹੜੀ ਦਿੰਨੇ ਆ ਬੇਈਮਾਨਾਂ ਨੂੰ, ਦੱਸੋ ਕਿਹੜੀ ਸਜ਼ਾ? ਇਹ ਤਾਂ ਪਤਾ ਲੱਗ ਗਿਆ ਕਿ ਸਜ਼ਾ ਕਰਕੇ ਕੋਈ ਕੰਮ ਗਲਤ ਫਲਤ ਕਰਕੇ ਤੁਹਾਡੇ ਗੋਡੀ ਲੱਗ ਜਾਣਾ ਚਾਹੀਦਾ, ਉਹ ਫਿਰ ਬੰਦਾ ਤੁਸੀਂ ਰਾਖੀ ਕਰੋਗੇ ਉਹਦੀ। ਜਿਵੇਂ ਹੁਣ ਤੁਸੀਂ ਖੁਦ ਕਹਿਤਾ ਵੀ ਕਲਮ ਤੁਹਾਡੇ ਕੋਲੇ ਹੋਊਗੀ। ਅੱਗੇ ਅਕਾਲੀਆਂ ਦੇ ਰਾਜ ਵੇਲੇ ਤਾਂ ਚਾਰ ਬੱਸਾਂ ਹੀ ਚੱਲਦੀਆਂ ਸੀ ਤੇ ਹੁਣ ਹੋ ਸਕਦਾ ਚਾਲੀ ਚੱਲਣ, ਯਾਦ ਰੱਖ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਨਾਲ ਪੰਜਾਬ ਵਾਲਿਓ ਭਰਾਵੋ ਐਂ ਹੋਣੀ ਸੀ, ਕਿਉਂਕਿ ਤੁਸੀਂ ਲੋਕਾਂ ਦੇ ਧਿੱਜਦੇ ਆ। ਤੁਹਾਨੂੰ ਐਂ ਆ ਕਿ ਸਾਡੇ ਘਰ ਕੋਈ ਲੀਡਰ ਸੁਧਾਰੂਗਾ, ਤੇ ਜੇ ਤੁਸੀਂ ਕਹੋ ਵੀ ਕੋਈ ਐਕਟਰ ਆ ਕੇ ਤੁਹਾਡੇ ਘਰ ਸੁਧਾਰ ਦੂਗਾ, ਵੀਰੋ ਕੋਈ ਨਿੰਮ ਦੀ ਦਵਾਈ ਐ ਕਰੋ, ਨਿੰਮ ਦੀਆਂ ਕਟੋਲੀਆਂ ਕਟਾਲੀਆਂ ਖਾ ਲਓ, ਨਿੰਮ ਦੇ ਪੱਤੇ ਵਾਲ ਕੇ ਪੀ ਲਓ, ਤੁਹਾਡਾ ਇਹ ਕੀੜਾ ਦਿਮਾਗ ਚੋਂ ਖਤਮ ਹੋ ਜਾਊਗਾ, ਜਿਹੜਾ ਇਹ ਕਹਿੰਦਾ ਵੀ ਤੁਹਾਡੇ ਘਰ ਕੋਈ ਲੀਡਰ ਸੁਧਾਰੂਗਾ। ਯਾਦ ਰੱਖੋ।